ਇਹ ਵੀਡੀਓ ਜੋ ਸਾਡੇ ਕੋਲ ਪਹੁੰਚੀ ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ ਕਿ ਯਾਰ ਇੱਕ ਗ੍ਰੰਥੀ ਸਾਹਿਬ ਤੋਂ ਲੋਕਾਂ ਨੇ ਸੇਧ ਲੈਣੀ ਹੁੰਦੀ ਆ ਤੇ ਗ੍ਰੰਥੀ ਸਾਹਿਬ ਵੀ ਲੱਚਰਪੁਣੇ ਦੀ ਅਰਦਾਸ ਕਰੇ ਤੇ ਗੱਲ ਸ਼ੋਭਦੀ ਨਹੀਂ।
ਤਹਿਸੀਲ ਫਿਲੌਰ ਦੇ ਪਿੰਡ ਅੱਟਾ, ਜੋ ਕਿ ਥਾਣਾ ਗੁਰਾਇਆ ਦੇ ਅਧੀਨ ਪੈਂਦਾ ਹੈ, ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਤੀਆਂ ਦੇ ਤਿਉਹਾਰ ਦੀ ਅਰਦਾਸ ਕੀਤੀ ਗਈ ਸੀ। ਇਸ ਗੱਲ ਦਾ ਨੋਟਿਸ ਲੈਂਦੇ ਹੋਏ ਸਿੱਖ ਜਥੇਬੰਦੀਆਂ ਵੱਲੋਂ ਪਿੰਡ ਅੱਟੇ ਪਹੁੰਚ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਦਮਦਮੀ ਟਕਸਾਲ ਦੇ ਸਿੰਘ ਗਿਆਨੀ ਬਲਕਾਰ ਸਿੰਘ ਨੇ ਕਿਹਾ ਕਿ ਗ੍ਰੰਥੀ ਸਿੰਘ ਨੇ ਸੰਗਤਾਂ ਨੂੰ ਮਨਮਤ ਤੋਂ ਰੋਕਣਾ ਹੁੰਦਾ ਹੈ, ਪਰ ਇੱਥੇ ਲੱਚਰਪੁਣੇ ਦੀ ਅਰਦਾਸ ਕੀਤੀ ਗਈ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਨ੍ਹਾਂ ਕਿਹਾ ਕਿ ਪਿੰਡ ਦੀ ਪੰਚਾਇਤ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਮੰਨਿਆ ਹੈ ਕਿ ਅਜਿਹੀ ਕੁਤਾਹੀ ਮੁੜ ਤੋਂ ਪਿੰਡ ਵਿੱਚ ਨਹੀਂ ਹੋਵੇਗੀ ਅਤੇ ਗ੍ਰੰਥੀ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣੀ ਕੀਤੀ ਭੁੱਲ ਬਖਸ਼ਾਉਣਗੇ।
ਜਿੱਥੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਗੁਰਦੁਆਰਾ ਰਵਿਦਾਸ ਮਹਾਰਾਜ ਜੀਆਂ ਦੇ ਗ੍ਰੰਥੀ ਸਾਹਿਬ ਨੇ ਲਾਗੇ ਜੰਜ ਘਰ ਹੈ ਤੇ ਜੰਜ ਘਰ ਦੇ ਵਿੱਚ ਖੜ੍ਹ ਕੇ ਛੋਟੀਆਂ ਬੇਟੀਆਂ ਕਹਿ ਲਓ ਜਾਂ ਬੀਬੀਆਂ ਭੈਣਾਂ ਕਹਿ ਲਓ, ਤੀਆਂ ਦਾ ਤਿਉਹਾਰ ਮਨਾ ਰਹੀਆਂ ਤੇ ਉੱਥੇ ਉਹਨਾਂ ਅਰਦਾਸ ਕੀਤੀ। ਤੇ ਇਹ ਵੀਡੀਓ ਜੋ ਸਾਡੇ ਕੋਲ ਪਹੁੰਚੀ ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ ਕਿ ਯਾਰ ਇੱਕ ਗ੍ਰੰਥੀ ਸਾਹਿਬ ਤੋਂ ਲੋਕਾਂ ਨੇ ਸੇਧ ਲੈਣੀ ਹੁੰਦੀ ਆ ਤੇ ਗ੍ਰੰਥੀ ਸਾਹਿਬ ਵੀ ਲੱਚਰਪੁਣੇ ਦੀ ਅਰਦਾਸ ਕਰੇ ਤੇ ਗੱਲ ਸ਼ੋਭਦੀ ਨਹੀਂ। ਉਹਦੇ ਤਹਿਤ ਇੱਥੇ ਆਏ ਹਾਂ ਤੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਮਹੰਤ ਕਮਲ ਗਿਰੀ ਜੀ, ਕਮਲ ਕੁਮਾਰ ਜੀ, ਇਹਨਾਂ ਨੇ ਮੌਕੇ ਦੇ ਸਰਪੰਚਾਂ ਨੇ ਵਿਸ਼ਵਾਸ ਦਿਵਾਇਆ, ਪਿੰਡ ਦੀ ਪੰਚਾਇਤ ਨੇ ਔਰ ਸਾਰੀ ਸੰਗਤ ਨੇ ਵਿਸ਼ਵਾਸ ਦਿਵਾਇਆ ਵਾ ਕਿ ਗਾਂਹ ਤੋਂ ਕਦੇ ਵੀ ਇਦਾਂ ਦੀ ਕੁਤਾਹੀ ਨਹੀਂ ਹੋਏਗੀ। ਸਾਡੇ ਨਾਲ ਪਹੁੰਚੇ ਆ ਸਤਿਕਾਰ ਕਮੇਟੀ ਦੇ ਸਰਦਾਰ ਰਵਿੰਦਰ ਸਿੰਘ ਜੀ ਟਾਂਡਾ ਤੋਂ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਜਥੇਦਾਰ ਸਤੀਸ਼ ਸਿੰਘ ਜੀ ਫਗਵਾੜਾ ਤੋਂ ਪਹੁੰਚੇ ਆ ਤੇ ਹੋਰ ਵੀ ਜਿੰਨੀ ਵੀ ਇੱਥੇ ਪਿੰਡ ਦੀ ਪੰਚਾਇਤ ਜਾਂ ਸੰਗਤ ਪਹੁੰਚੀ ਆ, ਸਾਰਿਆਂ ਦਾ ਧੰਨਵਾਦ ਆ। ਤੇ ਗ੍ਰੰਥੀ ਸਾਹਿਬ ਨੂੰ ਪਿੰਡ ਦੀ ਹਾਜ਼ਰੀ ਦੇ ਵਿੱਚ, ਸਮ- ਅਹ ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਸੰਗਤ ਦੀ ਹਾਜ਼ਰੀ ਦੇ ਵਿੱਚ ਪੰਜ ਦਿਨ ਦਾ ਸਮਾਂ ਦੇ ਕੇ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੀ ਇਹ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਜੀ ਠੀਕ ਹੈ, ਅਸੀਂ ਉੱਥੇ ਕੜਾਹ ਪ੍ਰਸ਼ਾਦੀ ਦੇ ਕਰਾ ਕੇ ਤੇ ਆਪਣੀ ਗਲਤੀ ਮੰਨਾਂਗੇ, ਗਾਂਹ ਕਦੇ ਇਦਾਂ ਦੀ ਗਲਤੀ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਦਸ਼ਮੇਸ਼ ਤਰਨਾ ਦਲ ਦੇ ਸਤੀਸ਼ ਸਿੰਘ ਫਗਵਾੜਾ ਨੇ ਕਿਹਾ ਕਿ ਪਿੰਡ ਵਿੱਚ ਤੀਆਂ ਦੇ ਨਾਮ ਤੇ ਕੀਤੀ ਜਾਂਦੀ ਮਨਮਤ ਵਿੱਚ ਅਰਦਾਸ ਕਰਕੇ ਸਿੱਖੀ ਸਿਧਾਂਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਬਾਬਾ ਜੀ, ਇੱਥੇ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਪਈ ਸੀ ਕਿ ਇੱਕ ਗ੍ਰੰਥੀ ਸਿੰਘ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੀਆਂ ਦਾ ਤਿਉਹਾਰ ਦੀ ਅਰਦਾਸ ਕੀਤੀ ਗਈ ਸੰਗਤ ਨੂੰ ਨਾਲ ਲੈ ਕੇ ਜੀ। ਤੇ ਉਸ ਪਿੰਡ ਦੇ ਵਿੱਚ ਆ ਕੇ ਜੋ ਮਾਹੌਲ ਦੇਖਿਆ, ਸਾਨੂੰ ਸ਼ਰਮ ਵੀ ਬੜੀ ਆਂਦੀ ਹੈ ਕਿ ਗ੍ਰੰਥੀ ਸਿੰਘ ਹੁੰਦੇ ਹੋਏ ਵੀ ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੀ ਨਹੀਂ। ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਹੈ ਕਿ ਆਪਣੇ ਨਗਰ ਦੀ, ਆਪਣੇ ਪੰਚਾਇਤ ਦੀ ਸੁੱਖ ਮੰਗਣੀ, ਠੀਕ ਹੈ ਜੀ। ਪਰ ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਸੀ ਇਸ ਪਿੰਡ ਨੂੰ ਤੀਆਂ ਦੇ ਤਿਉਹਾਰ ਬਾਰੇ ਦੱਸਣਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਤੀਆਂ ਦਾ ਕੋਈ ਤਿਉਹਾਰ ਨਹੀਂ ਹੁੰਦਾ ਜੀ। ਇਹ ਮੁਗਲਾਂ ਸਮਿਆਂ ਦਾ ਤੁਰਿਆ ਆਉਂਦਾ ਆ ਤੇ ਅੱਜ ਇਹਨੂੰ ਇੱਕ ਰੀਤ ਬਣਾ ਕੇ ਤੁਰੇ ਪਏ ਆ ਜੀ। ਉਸ ਸੰਬੰਧ ਵਿੱਚ ਗ੍ਰੰਥੀ ਸਿੰਘ ਨੇ ਮਾਫੀ ਮੰਗੀ ਹੈ ਜੀ, ਗਾਂਹ ਦੇ ਵਿੱਚ ਇਦਾਂ ਦੀ ਕੋਈ ਵੀ ਕੁਤਰਾਈ ਨਹੀਂ ਕਰੇਗਾ ਤੇ ਹੁਣ ਉਹਨੂੰ ਅਕਾਲ ਤਖਤ ਸਾਹਿਬ ਦੇ ਪੰਜ ਦਿਨ ਦਾ ਸਮਾਂ ਦਿੱਤਾ ਗਿਆ ਜੀ, ਉੱਥੇ ਜਾ ਕੇ ਆਪਣੀ ਭੁੱਲ ਬਖਸ਼ਾਵੇ।
ਇਸ ਦੌਰਾਨ ਗ੍ਰੰਥੀ ਸਿੰਘ ਨੇ ਪੰਚਾਇਤ ਵਿੱਚ ਆਪਣੀ ਕੀਤੀ ਗਲਤੀ ਤੇ ਤੌਬਾ ਕੀਤੀ। ਉਨ੍ਹਾਂ ਕਿਹਾ ਕਿ ਉਹਨਾਂ ਨੂੰ ਆਸ ਹੈ ਕਿ ਬਾਕੀ ਸੰਗਤਾਂ ਵੀ ਇਸ ਤੋਂ ਸੇਧ ਲੈਣਗੀਆਂ। ਪਿੰਡ ਅੱਟਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅ, ਸਾਡੇ ਪਿੰਡ ਅੱਟਾ ਦੇ ਵਿੱਚ ਅ, ਗਿਆਨੀ ਜੀ ਨੇ ਅਰਦਾਸ ਕੀਤੀ ਸੀ ਤੀਆਂ ਦੇ ਪ੍ਰੋਗਰਾਮ ਤੇ, ਜਿਹੜੀ ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ। ਉਹਨਾਂ ਦੀ ਗਲਤੀ ਸੀ, ਉਹਨਾਂ ਨੇ ਆਪਣੀ ਗਲਤੀ ਦੀ ਮਾਫੀ ਮੰਗ ਲਈ ਪੰਚਾਇਤ ਕੋਲੋਂ, ਪਿੰਡ ਕੋਲੋਂ, ਅ, ਖਾਲਸਾ ਜੀ ਕੋ, ਸਾਰਿਆਂ ਕੋ ਮਾਫੀ ਮੰਗ ਲਈ ਆ। ਔਰ ਗਿਆਨੀ ਜੀ ਨੇ ਔਰ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਵੀ ਅੱਗੇ ਤੋਂ ਕੋਈ ਇਦਾਂ ਦੀ ਗਲਤੀ ਨਹੀਂ ਹੋਊਗੀ।